ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸਾਧ ਸੰਗਤ ਜੀ, ਅੱਜ ਦਾ ਵਿਸ਼ਾ ਹੈ ਸਾਹਿਬ ਨਿਤਾਣਿਆ ਕਾ ਤਾਣੁ। ਇਹ ਪਾਵਨ ਪੰਕਤੀ ਸ੍ਰੀ ਰਾਗ ਮਹਿਲਾ ਪੰਜਵਾਂ, ਸ੍ਰੀ ਰਾਗ ਅੰਦਰ ਪੰਜਵੇਂ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਸ਼ਬਦ, ਜਿਹੜਾ ਇੱਥੋਂ ਆਰੰਭ ਹੁੰਦਾ, ਜਾਂ ਕੋ ਮੁਸ਼ਕਿਲ ਅਤਿ ਬਨੇ ਢੋਈ ਕੋਇ ਨਾ ਦੇ। ਇੱਥੋਂ ਆਰੰਭ ਹੁੰਦਾ ਸ਼ਬਦ, ਇਸ ਦੀ ਰਹਾਉ ਦੀ ਪੰਕਤੀ ਦਾ ਪਹਿਲਾ ਹਿੱਸਾ ਹੈ, ਸਾਹਿਬ ਨਿਤਾਣਿਆ ਕਾ ਤਾਣੁ। ਕਿ ਉਹ ਪਰਮਾਤਮਾ ਜਿਹੜਾ, ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਜਿਨ੍ਹਾਂ ਕੋਲ ਕੋਈ ਕਿਸੇ ਕਿਸਮ ਦੀ ਤਾਕਤ ਬਲ ਨਹੀਂ, ਨਾ ਧਨ ਦੌਲਤ ਦਾ, ਨਾ ਸਰੀਰ ਦਾ, ਜਾਂ ਕੋਈ ਉੱਚੇ ਸਟੇਟਸ ਦਾ, ਜਾਂ ਸੰਸਾਰੀ ਕਿਸੇ ਰਾਜ ਪਾਟ ਦਾ, ਜਿਸ ਕੋਲ ਕੋਈ ਬਲ ਨਹੀਂ ਹੁੰਦਾ, ਕੋਈ ਤਾਣ ਤਾਕਤ ਨਹੀਂ ਹੁੰਦੀ, ਪਰਮਾਤਮਾ ਉਹਨਾਂ ਦਾ ਵੀ ਤਾਣ ਹੈ, ਉਹਨਾਂ ਦੀ ਵੀ ਤਾਕਤ, ਉਹਨਾਂ ਦਾ ਬਲ ਹੈ। ਅਗਰ ਉਹ ਪ੍ਰਭੂ ਦੇ ਲੜ ਲੱਗ ਜਾਵਣ ਤੇ ਰੱਬੀ ਬਲ ਦਾ ਉਹਨਾਂ ਨੂੰ ਸਹਾਰਾ, ਆਸਰਾ ਮਿਲ ਜਾਂਦਾ ਹੈ। ਤੋ ਇਹ ਸ਼ਬਦ ਜਿਹੜਾ ਹੈ, ਲੰਬਾ ਸ਼ਬਦ ਹੈ, ਨੌ ਬੰਦਾਂ ਦਾ ਸ਼ਬਦ ਹੈ, ਪਰ ਇਹਦੇ ਜਿਹੜੇ ਪਹਿਲੇ ਚਾਰ ਬੰਦ ਹਨ, ਉਹ ਕੁਝ ਹੋਰ ਤਰ੍ਹਾਂ ਦੇ ਵਿਚਾਰ ਸਮਝਾ ਰਹੇ ਨੇ ਤੇ ਆਖਰੀ ਚਾਰ ਬੰਦ ਕੁਝ ਹੋਰ ਤਰ੍ਹਾਂ ਦੇ। ਇਸ ਸ਼ਬਦ ਦਾ ਅਕਸਰ ਜਦੋਂ ਕੋਈ ਰਾਗੀ ਸੱਜਣ ਕੀਰਤਨ ਕਰਦੇ ਹਨ, ਤਾਂ ਆਮ ਤੌਰ ਤੇ ਪਹਿਲੇ ਚਾਰ ਬੰਦਾਂ ਦਾ ਹੀ ਕੀਰਤਨ ਕਰਦੇ ਹਨ, ਪੂਰੇ ਨੌ ਬੰਦ ਕੀਰਤਨ ਨਹੀਂ ਕਰਦੇ। ਇਸ ਤਰ੍ਹਾਂ ਆਮ ਤੌਰ ਤੇ ਵਿਆਖਿਆਕਾਰ, ਕਥਾਵਾਚਕ ਵੀ ਆਮ ਤੌਰ ਤੇ ਚਾਰ ਪਹਿਲੇ ਬੰਦਾਂ ਦੀ ਵਿਆਖਿਆ ਕਰਦੇ ਨੇ, ਤੋ ਸ਼ਬਦ ਦਾ ਭਾਵ ਜੋ ਅਧੂਰਾ ਜਿਹਾ ਰਹਿ ਜਾਂਦਾ ਹੈ। ਸ਼ਬਦ ਜੋ ਸੰਪੂਰਨ ਸੰਦੇਸ਼ ਮਿਲਦਾ ਹੈ, ਉਹ ਫਿਰ ਅਧੂਰਾ ਹੀ ਸੰਦੇਸ਼ ਮਿਲਦਾ ਹੈ, ਪੂਰਾ ਨਹੀਂ ਹੁੰਦਾ। ਇਸ ਲਈ ਇਹ ਸ਼ਬਦ ਸਾਡੇ ਜੀਵਨ 'ਚ ਬਹੁਤ ਵੱਡੀ ਸੇਧ ਦਿੰਦਾ ਹੈ ਕਿ ਸਾਡੇ ਲਈ ਉਸ ਪਰਮਾਤਮਾ ਦਾ ਆਸਰਾ ਪਰਨਾ ਲੈਣਾ, ਪਰਮਾਤਮਾ ਦਾ ਸਹਾਰਾ ਲੈਣਾ ਜੀਵਨ 'ਚ ਕਿਤਨਾ ਜ਼ਰੂਰੀ ਹੈ। ਇਹ ਨਹੀਂ ਕਿ ਜਿਹੜੇ ਦੁਖਿਆਰੇ ਨੇ, ਜਿਹਨਾਂ ਨੂੰ ਸੰਸਾਰੀ ਪਰੇਸ਼ਾਨੀਆਂ ਨੇ, ਉਹਨਾਂ ਨੂੰ ਹੀ ਪਰਮਾਤਮਾ ਦੇ ਆਸਰੇ ਦੀ ਲੋੜ ਹੈ। ਨਹੀਂ, ਜਿਹੜੇ ਸੰਸਾਰ 'ਚ ਬਿਲਕੁਲ ਸੁਖੀ ਨੇ, ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ, ਹਰ ਗੱਲੋਂ ਸਮਰੱਥ ਨੇ, ਉਹ ਬੰਦੇ, ਉਹਨਾਂ ਨੂੰ ਵੀ ਪਰਮਾਤਮਾ ਦੇ ਨਾਮ ਦੇ ਆਸਰੇ ਦੀ ਲੋੜ ਹੁੰਦੀ ਹੈ। ਉਹਨਾਂ ਲਈ ਵੀ ਨਾਮ ਦਾ ਜਪਨ ਕਰਨਾ, ਨਾਮ ਦੀ ਪ੍ਰਾਪਤੀ ਕਰਨਾ ਉਹਨਾਂ ਲਈ ਵੀ ਬਹੁਤ ਜ਼ਰੂਰੀ ਹੈ। ਅਸੀਂ ਕਈ ਦਫਾ ਸਮਝ ਲੈਂਦੇ ਹਾਂ ਬਈ ਇਹ ਬੰਦਾ ਇੰਨਾ ਸੁੱਖ ਹੈ, ਮੇਰੇ ਕੋਲ ਦਾਤੇ ਦੇ ਦਿੱਤਾ ਸਭ ਕੁਝ ਹੈ, ਮੈਨੂੰ ਕੀ ਲੋੜ ਹੈ ਪਰਮਾਤਮਾ ਨਾਮ ਜਪਣ ਦੀ? ਇੱਕ ਗੱਲ। ਦੂਈ, ਕਈ ਲੋਕ ਇਹ ਵੀ ਆਖਦੇ ਨੇ ਕਿ ਪਰਮਾਤਮਾ ਕੋਈ ਚੀਜ਼ ਨਹੀਂ ਹੁੰਦੀ, ਰੱਬ ਨਾਂ ਦੀ ਕੋਈ ਚੀਜ਼ ਨਹੀਂ ਹੈ, ਕੋਈ ਹਸਤੀ ਨਹੀਂ ਹੈ। ਤੇ ਜੇ ਉਹਨਾਂ ਨੂੰ ਸਵਾਲ ਕਰੀਏ ਕਿ ਪਰਮਾਤਮਾ ਦਾ ਨਾਮ ਦ੍ਰਿੜ ਕਰਵਾਉਣ ਵਾਸਤੇ, ਪਰਮਾਤਮਾ ਦੀ ਹਸਤੀ ਨਾਲ ਸਾਂਝ ਪਾਉਣ ਲਈ ਗੁਰੂ ਸਾਹਿਬ ਨੇ, ਇੰਨੇ ਬੜੇ ਮਹਾਨ ਗੁਰੂ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਸਰਾ ਦਿੱਤਾ, ਫਿਰ ਇੰਨਾ ਬੜਾ ਗ੍ਰੰਥ ਰਚਣ ਦੀ ਕੀ ਲੋੜ ਸੀ? ਤੇ ਕਈਆਂ ਦਾ ਜਵਾਬ ਹੁੰਦਾ ਜੀ, ਗੁਰੂ ਗ੍ਰੰਥ ਸਾਹਿਬ ਵਿੱਚ ਆਤਮ ਗੁਣ ਲਿਖੇ ਨੇ, ਉਹਨਾਂ ਗੁਣਾਂ ਨੂੰ ਧਾਰਨ ਕਰਨਾ, ਬਸ ਉਹ ਗੁਣਾਂ ਨੂੰ ਧਾਰਨ ਕਰਨਾ ਹੀ ਨਾਮ ਜਪਣਾ ਹੈ, ਉਹੀ ਸਭ ਕੁਝ ਹੈ। ਹੋਰ ਪਰਮਾਤਮਾ ਪਰਮਾਤਮਾ ਕੁਝ ਨਹੀਂ ਹੁੰਦਾ, ਜਿਹਦੇ ਵਿੱਚ ਸੁਰਤੀ ਨੇ ਸਮਾਣਾ ਹੈ ਜਾਂ ਜਿਹੜਾ ਸਾਡਾ ਮੂਲ ਹੈ, ਐਸਾ ਕੁਝ ਨਹੀਂ ਹੁੰਦਾ। ਇਸ ਤਰ੍ਹਾਂ ਦੇ ਵਿਚਾਰ ਦਿੰਦੇ ਨੇ।
ਉਹਨਾਂ ਦੀ ਨਿਗਾਹ ਵਿੱਚ ਕੇਵਲ ਗੁਰੂ ਗ੍ਰੰਥ ਸਾਹਿਬ ਪੜ੍ਹੀ ਜਾਓ ਤੇ ਉਹਦੇ ਵਿੱਚ ਕੁਝ ਜਿਹੜੀਆਂ ਚੰਗੇ ਗੁਣ ਦੱਸੇ ਨੇ, ਦਇਆ, ਧਰਮ, ਸੰਤੋਖ, ਇਮਾਨਦਾਰੀ ਆਦਿ, ਸੱਚਾਈ, ਇਹਨਾਂ ਨੂੰ ਧਾਰਨ ਕਰ ਲਓ, ਬਸ ਜੀਵਨ ਦਾ ਇਹੋ ਲਕਸ਼ ਹੈ। ਪਰ ਨਹੀਂ, ਇਹ ਸ਼ਬਦ ਦ੍ਰਿੜ ਕਰਾਉਂਦਾ, ਐਸਾ ਨਹੀਂ ਹੈ। ਤੁਸੀਂ ਕਿੰਨੇ ਕੁ ਗੁਣ ਧਾਰਨ ਕਰ ਸਕਦੇ ਹੋ? ਪਰਮਾਤਮਾ ਤੇ ਗੁਣੀ ਨਿਧਾਨ ਹੈ, ਗੁਰੂ ਵੀ ਗੁਣੀ ਨਿਧਾਨ ਹੈ, ਗੁਰੂ ਵੀ ਗੁਣਾਂ ਦਾ ਖਜ਼ਾਨਾ ਹੈ। ਤੇ ਗੁਰੂ ਗ੍ਰੰਥ ਸਾਹਿਬ ਵਿੱਚ ਇਤਨੇ ਗੁਣ ਹਨ, ਬੇਅੰਤ ਗੁਣਾਂ ਦੇ ਮਾਲਕ ਹਨ, ਤੁਸੀਂ ਕਿੰਨੇ ਗੁਣ ਧਾਰਨ ਕਰ ਸਕਦੇ ਹੋ? ਇਹ ਜਿਹੜੇ ਬੰਦੇ ਬੜੇ ਗੁਣਾਂ ਦੇ ਗੱਲਾਂ ਕਰਦੇ ਨੇ, ਜੇ ਮੈਨੂੰ ਕਹੋ ਤੁਸੀਂ 50 ਗੁਣ ਗਿਣ ਕੇ ਦੱਸ ਦਿਓ ਮੈਨੂੰ, ਸਿਰਫ 50 ਗੁਣ ਗਿਣ ਕੇ ਦੱਸ ਦਿਓ ਕਿ ਅੱਜ ਤੱਕ ਤੁਸੀਂ ਗੁਰੂ ਗ੍ਰੰਥ ਸਾਹਿਬ ਚੋਂ 50 ਗੁਣ ਕਿਹੜੇ ਸਿੱਖੇ, ਇਹਨਾਂ ਨੂੰ 50 ਗੁਣ ਗਿਣਨੇ ਮੁਸ਼ਕਲ ਹੋ ਜਾਣਗੇ। ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰੂ ਅਤੇ ਅਕਾਲ ਪੁਰਖ ਤੇ ਗੁਣੀ ਨਿਧਾਨ ਹੈ, ਗੁਣਾਂ ਦਾ ਸਾਗਰ ਹੈ। ਕਿੰਨੇ ਗੁਣਾਂ ਦਾ ਮਿਆਰ ਬਣਾਓਗੇ, ਕਿੰਨੇ ਗੁਣ ਚਾਹੀਦੇ ਨੇ ਜੀਵਨ ਦੀ ਸਫਲਤਾ ਵਾਸਤੇ? ਤੇ ਇਸ ਲਈ ਇਹ ਕੱਚੀਆਂ ਪਿੱਲੀਆਂ ਗੱਲਾਂ ਨਾ ਕਰੀਏ। ਇਹ ਸ਼ਬਦ ਜਿਹੜਾ ਹੈ, ਇਹ ਸਾਨੂੰ ਮਾਰਗਦਰਸ਼ਨ ਕਰਦਾ ਹੈ ਕਿ ਜੀਵਨ ਦਾ ਲਕਸ਼ ਕੀ ਹੈ, ਜੀਵਨ 'ਚ ਆਸਰਾ ਕਿਸ ਚੀਜ਼ ਦਾ ਚਾਹੀਦਾ ਹੈ। ਇਸ ਸ਼ਬਦ ਦੀ ਰਹਾਉ ਦੀ ਪੰਕਤੀ ਹੈ, ਸਾਹਿਬੁ ਨਿਤਾਣਿਆ ਕਾ ਤਾਣੁ। ਉਹ ਸਾਹਿਬ ਪਰਮਾਤਮਾ ਜੋ ਹੈ, ਉਹ ਨਿਤਾਣਿਆਂ ਦਾ ਵੀ ਤਾਣ ਹੈ, ਨਿਆਸਰਿਆਂ ਦਾ ਵੀ ਆਸਰਾ ਹੈ। ਜਿਹੜੇ ਨਿਰਬਲ ਹਨ, ਉਹਨਾਂ ਦਾ ਵੀ ਉਹ ਬਲ ਹੈ। ਆਇ ਨਾ ਜਾਈ ਥਿਰ ਸਦਾ। ਦੁਨੀਆ ਦੇ ਜਿਹੜੇ ਆਸਰੇ ਪਰਨੇ ਅਸੀਂ ਲੈਂਦੇ ਹਾਂ, ਚਾਹੇ ਉਹ ਧਨ ਦੌਲਤ ਦਾ ਹੈ, ਚਾਹੇ ਕਿਸੇ ਉੱਚੇ ਸਟੇਟਸ ਦਾ, ਚਾਹੇ ਰਾਜ ਪਾਠ ਦਾ ਹੈ, ਚਾਹੇ ਰਿਸ਼ਤੇ ਨਾਤੇ ਬਾਹੂਬਲ ਹੈ, ਇਹ ਆਏ ਜਾਈ, ਇਹ ਆਉਣ ਜਾਣ ਵਾਲੇ ਨੇ। ਅੱਜ ਹੈਨ, ਕੱਲ੍ਹ ਨਹੀਂ ਹੋਣਗੇ, ਅੱਜ ਇਹ ਤਾਕਤ ਹੈ, ਕੱਲ੍ਹ ਨਹੀਂ ਹੋਏਗੀ। ਪਰ ਪਰਮਾਤਮਾ ਜਿਹੜਾ ਹੈ, ਉਹ ਆਇ ਨਾ ਜਾਈ ਥਿਰ ਸਦਾ। ਉਹਦਾ ਆਸਰਾ ਪਰਨਾ ਲਿਆ ਹੋਇਆ, ਉਹ ਸਦਾ ਵਾਸਤੇ ਥਿਰ ਆਸਰਾ ਹੈ, ਟਿਕਿਆ ਰਹਿਣ ਵਾਲਾ ਆਸਰਾ ਹੈ, ਕਿਉਂਕਿ ਪਰਮਾਤਮਾ ਕਦੇ ਜੰਮਦਾ ਮਰਦਾ ਨਹੀਂ, ਉਹ ਕਦੇ ਆਂਦਾ ਜਾਂਦਾ ਨਹੀਂ ਹੈ। ਆਇ ਨਾ ਜਾਈ ਥਿਰ ਸਦਾ, ਗੁਰ ਸ਼ਬਦੀ ਸੱਚ ਜਾਣ। ਗੁਰੂ ਦੇ ਸ਼ਬਦ ਦੇ ਲੜ ਲੱਗ ਕੇ, ਗੁਰੂ ਦੇ ਸ਼ਬਦ ਦੇ ਰਾਹੀਂ ਇਸ ਗੱਲ ਨੂੰ ਸੱਚ ਕਰਕੇ ਜਾਣ ਲੈ, ਸਮਝ ਲੈ ਕਿ ਸੱਚਾ ਆਸਰਾ, ਸਦੀਵ ਰਹਿਣ ਵਾਲੀ ਚੀਜ਼ ਜਿਹੜੀ, ਉਹ ਪਰਮਾਤਮਾ ਆਪ ਹੀ ਹੈ। ਉਹ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਬਾਕੀ ਦੁਨੀਆ ਦੀ ਕੋਈ ਚੀਜ਼ ਸੱਚ ਨਹੀਂ ਹੈ। ਬਾਕੀ ਸੱਚ ਹੈ ਜਿਤਨੀ ਦੇਰੀ ਉਹਦੀ ਹੋਂਦ ਕਾਇਮ ਹੈ, ਪਰਮਾਤਮਾ ਨੇ ਰੱਖੀ ਹੋਈ ਹੈ। ਜਦੋਂ ਪਰਮਾਤਮਾ ਚਾਹੇ, ਉਸ ਚੀਜ਼ ਦੀ ਹੋਂਦ ਖਤਮ ਕਰਕੇ ਉਸ ਨੂੰ ਅਸੱਤ ਬਣਾ ਸਕਦਾ ਹੈ। ਕੁਦਰਤ ਦਾ ਅੰਤ ਹੋ ਸਕਦਾ ਹੈ, ਦਿਸਦੀ ਕੁਦਰਤ, ਵਿਜ਼ੀਬਲ ਸੰਸਾਰ ਦਾ ਅੰਤ ਹੋ ਸਕਦਾ ਹੈ। ਇਹ ਮੁੜ ਇਨਵਿਜ਼ੀਬਲ ਵਿੱਚ ਸਮਾ ਸਕਦਾ ਹੈ, ਉਹ ਆਪਣੇ ਵਿੱਚ ਲੀਨ ਕਰ ਸਕਦਾ ਹੈ। ਪਰ ਜੋ ਇਨਵਿਜ਼ੀਬਲ ਰੂਪ, ਨਿਰੰਕਾਰ ਰੂਪ ਹੈ, ਉਹ ਕਦੇ ਨਾਸ਼ ਨਹੀਂ ਹੁੰਦਾ। ਉਹ ਨਿਰੰਕਾਰ ਰੂਪ ਹੈ, ਪਰਮਾਤਮਾ ਦਾ ਨਿੱਜ ਰੂਪ। ਇਸ ਲਈ ਉਹ ਆਇ ਨਾ ਜਾਇ ਥਿਰ ਸਦਾ। ਇਸ ਵਾਸਤੇ ਤੂੰ ਉਹਦਾ ਆਸਰਾ ਲੈ। ਕਦੋਂ ਕਦੋਂ ਆਸਰਾ ਲੈ? ਕਹਿੰਦੇ ਨੇ, ਜਾ ਕੋ ਮੁਸ਼ਕਲ ਅਤਿ ਬਨੇ ਢੋਈ ਕੋਇ ਨਾ ਦੇ। ਜਿਸ ਬੰਦੇ ਨੂੰ ਬੜੀ ਭਾਰੀ ਮੁਸ਼ਕਲ ਜ਼ਿੰਦਗੀ 'ਚ ਆ ਜਾਏ, ਕਿਸੇ ਪਾਸੋਂ ਉਹਨੂੰ ਢੋਈ ਨਾ ਮਿਲੇ, ਭਾਵ ਕੋਈ ਕਿਤੋਂ ਆਸਰਾ ਨਾ ਮਿਲੇ, ਕੋਈ ਉਮੀਦ ਨਾ ਮਿਲੇ। ਲਾਗ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ। ਰਿਸ਼ਤਾ ਨਾਤਾ ਸਾਕ ਸੰਬੰਧੀ ਸਾਰੇ ਭੱਜ ਕੇ ਪਾਸੇ ਹੋ ਜਾਣ, ਸਾਥ ਛੱਡ ਦੇਣ। ਤੇ ਲਾਗੂ ਹੋਏ ਦੁਸ਼ਮਣਾ, ਦੁਸ਼ਮਣ ਨੇੜੇ ਆ ਕੇ ਢੁੱਕ ਜਾਣ ਤੁਹਾਡੇ ਖਾਤਮੇ ਵਾਸਤੇ।
ਸਭੋ ਭਜੈ ਆਸਰਾ ਚੂਕੈ ਸਭ ਅਸਰਾਉ। ਸਾਰੇ ਆਸਰੇ ਪਰਨੇ ਮੁੱਕ ਜਾਣ, ਕਿਸੇ ਪਾਸੋਂ ਕੋਈ ਆਸਰਾ ਸਹਾਰਾ ਨਾ ਰਹੇ। ਚਿੱਤ ਆਵੈ ਉਸ ਪਾਰਬ੍ਰਹਮ ਲਗੈ ਨਾ ਤੱਤੀ ਵਾਉ। ਜੇ ਐਸੇ ਬੰਦੇ ਦੇ ਚਿੱਤ ਵਿੱਚ ਪਰਮਾਤਮਾ ਦਾ ਨਾਮ ਆ ਜਾਏ, ਉਸ ਸਮੇਂ ਵੀ ਅਗਰ ਉਸ ਨੂੰ ਪਰਮਾਤਮਾ ਯਾਦ ਆ ਜਾਏ, ਉਹ ਮਨ ਵਿੱਚ ਆ ਜਾਵੇ, ਤੇ ਉਹਦੇ ਅੱਗੇ ਅਗਰ ਉਹ ਅਰਜ਼ੋਈ ਕਰੇ, ਤੇ ਐਸੇ ਭੀੜੇ ਸਮੇਂ ਦੇ ਵਿੱਚ ਵੀ ਉਸ ਨੂੰ ਤੱਤੀ ਵਾ ਨਹੀਂ ਲੱਗਦੀ, ਉਸ ਨੂੰ ਪਰਮਾਤਮਾ ਰੱਖ ਲੈਂਦਾ ਹੈ। ਬੜੀਆਂ ਬੜੀਆਂ ਮੁਸੀਬਤਾਂ ਚੋਂ ਦੁਨੀਆ ਬਚ ਜਾਂਦੇ ਨੇ, ਬੜੀਆਂ ਬੜੀਆਂ ਔਕੜਾਂ ਚੋਂ ਲੋਕ ਪਰਮਾਤਮਾ ਦਾ ਆਸਰਾ ਲੈ ਕੇ ਬਚ ਜਾਂਦੇ ਨੇ। ਦੂਜੀ ਫਿਰ ਅਵਸਥਾ ਦੱਸਦੇ ਨੇ, ਜੇ ਕੋ ਹੋਵੈ ਦੁਬਲਾ ਨੰਗ ਭੂਖ ਕੀ ਪੀੜ। ਅਗਰ ਕੋਈ ਬੰਦਾ ਬੜਾ ਕਮਜ਼ੋਰ ਪਤਲਾ ਹੋਵੇ, ਸਦਾ ਨੰਗ ਭੁੱਖ ਦੀ ਪੀੜ ਪਈ ਰਹਿੰਦੀ ਹੈ, ਕਦੇ ਕੱਪੜਾ ਪੂਰਾ ਨਹੀਂ, ਕਦੇ ਭੁੱਖ ਰੋਟੀ ਪੂਰੀ ਨਹੀਂ, ਇਤਨੀ ਉਸ ਦੇ ਅੰਦਰ ਗਰੀਬੀ ਛਾਈ ਹੋਈ ਹੈ। ਦਮੜਾ ਪੱਲੇ ਨਾ ਪਵੈ ਨਾ ਕੋ ਦੇਵੈ ਧੀਰ। ਪੱਲੇ ਕੋਈ ਦਮੜਾ ਧਨ ਦੌਲਤ ਵੀ ਨਹੀਂ, ਤੇ ਕੋਈ ਧੀਰਜ ਨਹੀਂ ਦਿੰਦਾ, ਬਈ ਕੋਈ ਗੱਲ ਨਹੀਂ, ਜ਼ਰੂਰਤ ਪਈ ਮੇਰੇ ਕੋਲੋਂ ਲੈ ਲਈਂ ਭਾਈ, ਕੋਈ ਧੀਰਜ ਦੇਣ ਵਾਲਾ ਵੀ ਨਹੀਂ, ਨਾ ਕੋ ਦੇਵੈ ਧੀਰ। ਸਵਾਰਥ ਸੁਆਹੁ ਨਾ ਕੋ ਕਰੇ ਨਾ ਕਿਛ ਹੋਵੈ ਕਾਜ। ਆਪਣੇ ਕੋਲ ਵੀ ਉਹਦੇ ਕੋਲੋਂ ਕੋਈ ਕੰਮ ਕਾਜ ਨਹੀਂ ਸਰਦਾ, ਜਿਸ ਕੰਮ ਨੂੰ ਹੱਥ ਪਾਉਂਦਾ ਉਹੀ ਸਿਰੇ ਨਹੀਂ ਚੜ੍ਹਦਾ। ਦੂਜਾ ਵੀ ਕੋਈ ਕਿਸੇ ਕਿਸਮ ਦਾ ਕੋਈ ਉਹਦੇ ਕੋਲੋਂ ਨਹੀਂ ਹੁੰਦਾ ਆਪਣਾ ਸਵਾਰਨ ਦੇ ਲਈ ਕੁਝ। ਤੇ ਫਿਰ ਚਿੱਤ ਆਵੈ ਉਸ ਪਾਰਬ੍ਰਹਮ ਤਾਂ ਨਿਹਚਲ ਹੋਵੈ ਰਾਜ। ਐਸਾ ਬੰਦਾ ਵੀ ਅਗਰ ਪਰਮਾਤਮਾ ਦਾ ਆਸਰਾ ਲੈ ਲਵੇ ਤਾਂ ਉਹਦੀ ਜ਼ਿੰਦਗੀ ਐਸੀ ਹੋ ਸਕਦੀ ਹੈ ਜਿਵੇਂ ਉਹ ਰਾਜ ਪਾਠ ਦਾ ਮਾਲਕ ਹੋਵੇ, ਉਹਦੇ ਉੱਤੇ ਮਿਹਰਾਂ ਹੋ ਸਕਦੀਆਂ ਨੇ। ਰਾਜ ਪਾਠ ਵਾਲੇ ਵੀ ਇਤਨੇ ਸੁਖੀ ਨਹੀਂ ਹੋ ਸਕਦੇ ਜਿਤਨਾ ਉਹ ਸੁਖੀ ਹੋ ਸਕਦਾ ਹੈ, ਅਗਰ ਉਹ ਪਰਮਾਤਮਾ ਦਾ ਆਸਰਾ ਲੈ ਲਵੇ। ਉਹ ਜਿਹੜਾ ਆਇ ਨਾ ਜਾਇ ਥਿਰ ਸਦਾ, ਗੁਰ ਸ਼ਬਦੀ ਸੱਚ ਜਾਣ, ਉਹਦਾ ਆਸਰਾ ਲੈ ਲਵੇ ਤਾਂ। ਫਿਰ ਤੀਜੇ ਬੰਦ ਕਹਿੰਦੇ ਨੇ, ਜਾਂ ਕੋ ਚਿੰਤਾ ਬਹੁਤ ਬਹੁਤ ਦੇਹੀ ਵਿਆਪੈ ਰੋਗ। ਜਿਸ ਬੰਦੇ ਨੂੰ ਸਦਾ ਚਿੰਤਾ ਹੀ ਲੱਗੀਆਂ ਰਹਿੰਦੀਆਂ ਨੇ, ਚਿੰਤਾ ਛੋੜਦੀਆਂ ਹੀ ਨਹੀਂ, ਤੇ ਦੇਹੀ ਵਿਆਪੈ ਰੋਗ, ਸਰੀਰ ਨੂੰ ਵੀ ਰੋਗ ਹੀ ਲੱਗੇ ਰਹਿੰਦੇ ਨੇ, ਕਦੇ ਆਪ ਬਿਮਾਰ, ਕਦੇ ਜਨਾਨੀ ਬਿਮਾਰ, ਕਦੇ ਬੱਚੇ ਬਿਮਾਰ, ਉਹ ਬਿਮਾਰੀਆਂ ਨੇ ਘੇਰਿਆ ਹੋਇਆ। ਗ੍ਰਿਹਸਤ ਕੁਟੰਬ ਪਲੇਟਿਆ, ਕਦੇ ਹਰਖ ਕਦੇ ਸੋਗ। ਗ੍ਰਿਹਸਤ ਤੇ ਕੁਟੰਬ ਵਿੱਚ ਪਲੇਟਿਆ ਹੋਇਆ, ਰਿਸ਼ਤੇ ਨਾਤੇ ਬਾਲ ਬੱਚੇ ਵਿੱਚ ਘਿਰਿਆ ਹੋਇਆ, ਕਦੇ ਹਰਖ ਕਦੇ ਸੋਗ, ਕਦੇ ਖੁਸ਼ੀ ਤੇ ਕਦੇ ਗਮੀ, ਯਾਨੀ ਇੱਕ ਸਹਿਜ ਅਵਸਥਾ ਉਹਨੂੰ ਪ੍ਰਾਪਤ ਹੀ ਨਹੀਂ ਹੁੰਦੀ। ਗਉਣ ਕਰੇ ਚਹੁ ਕੁੰਟ ਕਾ ਘੜੀ ਨਾ ਬੈਸਨ ਸੋਏ। ਚੌਵਾਂ ਕੁੰਟਾਂ ਵਿੱਚ, ਚਾਰੇ ਦਿਸ਼ਾ ਵਿੱਚ ਭਟਕਦਾ ਫਿਰਦਾ ਹੈ। ਘੜੀ ਉਸ ਨੂੰ ਆਰਾਮ ਕਰਨ ਦਾ ਸਮਾਂ ਨਹੀਂ ਮਿਲਦਾ, ਇਤਨੀ ਦੌੜ ਭੱਜ ਪਈ ਹੋਈ ਹੈ। ਘੜੀ ਨਾ ਬੈਸਨ ਸੋਏ, ਇੱਕ ਮਿੰਟ ਵੀ ਬਹਿਣ ਦਾ ਉਹਦੇ ਕੋਲ, ਸਾਹ ਲੈਣ ਦਾ ਵੀ ਉਹਦੇ ਕੋਲ ਮੌਕਾ ਨਹੀਂ ਮਿਲਦਾ। ਚਿੱਤ ਆਵੈ ਉਸ ਪਾਰਬ੍ਰਹਮ ਤਨ ਮਨ ਸ਼ੀਤਲ ਹੋਏ। ਜੇ ਉਹਦੇ ਚਿੱਤ ਵਿੱਚ ਉਹ ਪਰਮਾਤਮਾ ਆ ਕੇ ਬਹਿ ਜਾਏ, ਪਰਮਾਤਮਾ ਦੀ ਯਾਦ ਆ ਜਾਏ, ਪਰਮਾਤਮਾ ਟਿਕ ਜਾਏ, ਉਹਦਾ ਆਸਰਾ ਪਰਨਾ ਲੈ ਲਵੇ, ਉਹਦਾ ਤਾਣ ਲੈ ਲਵੇ, ਆਸਰਾ ਲੈ ਲਵੇ ਕਿ ਕੋਈ ਨਿਤਾਣਾ ਹੋਇਆ ਪਿਆ, ਤੇ ਸਾਹਿਬੁ ਨਿਤਾਣਿਆ ਕੈ ਤਾਣੁ। ਜੇ ਉਸ ਜਿਹੜਾ ਨਿਤਾਣੇ ਦਾ ਤਾਣਾ, ਉਹਦਾ ਆਸਰਾ ਲੈ ਲਵੇ, ਤੇ ਫਿਰ ਚਿੱਤ ਆਵੈ ਉਸ ਪਾਰਬ੍ਰਹਮ ਤਨ ਮਨ ਸ਼ੀਤਲ ਹੋਏ। ਉਹਦੇ ਤਨ ਮਨ ਵਿੱਚ ਜਿਹੜੀ ਭਟਕਣਾ ਦੀ ਅੱਗ ਲੱਗੀ ਹੋਈ ਹੈ, ਦੁੱਖਾਂ ਦੀ, ਮੁਸੀਬਤਾਂ ਦੀ, ਕਲੇਸ਼ਾਂ ਦੀ ਅੱਗ ਭੜਕੀ ਹੋਈ ਹੈ, ਉਹ ਠੰਡੀ ਹੋ ਜਾਂਦੀ ਹੈ ਤੇ ਤਨ ਮਨ ਸ਼ੀਤਲ ਹੋਏ। ਇਹ ਗੁਰੂ ਸਾਹਿਬ ਕਹਿੰਦੇ ਨੇ, ਇਹ ਆਸਰੇ ਦਾ ਇਹ ਫਲ ਹੈ, ਪਰਮਾਤਮਾ ਦਾ ਆਸਰਾ ਲੈਣ ਦਾ। ਫਿਰ ਹੋਰ ਹੈ ਜੀ, ਕਾਮ ਕ੍ਰੋਧ ਮੋਹ ਵਸ ਕੀਆ। ਇੱਕ ਚੌਥੀ ਅਵਸਥਾ ਇਹ ਹੈ ਕਿਸੇ ਦੀ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰਾਂ ਨੇ ਆਪਣੇ ਵਸ ਕੀਤਾ ਹੋਇਆ ਹੈ, ਵਿਕਾਰਾਂ ਨੇ। ਕਾਮ, ਕ੍ਰੋਧ, ਮੋਹ ਵਸ ਕੀਆ, ਕਿਰਪਨ ਲੋਭ ਪਿਆਰ। ਤੇ ਉਹ ਗਰੀਬੀ ਦੇ ਕਾਰਨ ਵਿਚਾਰਾ ਕੰਜੂਸੀ ਕਰ ਕਰਕੇ, ਕਿਫਾਇਤਸ਼ਾਰੀ ਕਰ ਕਰਕੇ ਆਪਣਾ ਟਾਈਮ ਪਾਸ ਕਰਦਾ ਹੈ। ਤੇ ਦੂਜੇ ਪਾਸੇ ਲਾਲਚੀ ਹੈ, ਲੋਭੀ ਹੈ, ਲੋਭ ਨਾਲ ਪਿਆਰ ਹੈ। ਕਮੀਆਂ ਹੋਣ ਤੇ ਲੋਭ ਜਾਗ ਪੈਂਦਾ ਹੈ। ਚਾਰੇ ਕਿਲਵਿਖ ਉਨ ਅਘ ਕੀਏ, ਹੋਆ ਅਸੁਰ ਸੰਘਾਰ। ਉਸਨੇ ਚਾਰ ਕਿਸਮ ਦੇ ਮੁੱਖ ਪਾਪ ਜਿਹੜੇ ਮੰਨੇ ਗਏ ਹਨ, ਉਹ ਉਸਨੇ ਸਾਰੇ ਕੀਤੇ ਹੋਣ, ਮਹਾਂ ਘੋਰ ਉਸਨੇ ਗੁਨਾਹ ਕੀਤੇ ਹੋਣ। ਹੋਵਾ ਅਸੁਰ ਸੰਘਾਰ, ਮਤਲਬ ਉਹ ਅਸੁਰ ਹੁੰਦਾ ਹੈ ਰਾਖਸ਼, ਸੁਰ ਹੁੰਦੇ ਨੇ ਦੇਵਤੇ, ਅਸੁਰ ਹੋ ਗਏ ਰਾਖਸ਼, ਜਿਹਦੇ ਵਿੱਚ ਦੇਵਤਾ ਸੁਭਾਅ ਨਹੀਂ। ਭਾਵ ਉਹਦੀ ਅਵਸਥਾ ਇਹੋ ਜਿਹੀ ਬਣੀ ਪਈ ਹੈ ਜਿਵੇਂ ਕੋਈ ਰਾਖਸ਼ ਹੁੰਦਾ ਹੈ। ਅਸੁਰ ਸੰਘਾਰ, ਸੰਘਾਰ ਮਾਇਨੇ ਸੰਘਾਰਨ ਦੇ ਯੋਗ ਹੈ। ਵੀ ਹਰ ਬੰਦਾ ਇਹ ਕਹਿੰਦਾ ਕਿ ਵੀ ਇਸ ਨੂੰ ਮਾਰ ਦੇਣਾ ਚਾਹੀਦਾ, ਇਹ ਜੀਉਣ ਦੇ ਯੋਗ ਨਹੀਂ ਹੈ, ਇਹ ਸੰਸਾਰ 'ਚ ਰਹਿਣ ਦੇ ਯੋਗ ਨਹੀਂ ਹੈ। ਐਸੀ ਉਸਦੀ ਅਵਸਥਾ ਹੋਵੇ। ਪੋਥੀ ਗੀਤ ਕਵਿਤ ਕਿਛ ਕਦੇ ਨਾ ਕਰਨ ਧਰਿਆ। ਜਿਸ ਨੇ ਕਦੇ ਕੋਈ ਧਾਰਮਿਕ ਗ੍ਰੰਥਾਂ ਪੋਥੀਆਂ ਤੋਂ ਗਿਆਨ ਆਪਣੇ ਚਿੱਤ 'ਚ ਧਰਿਆ ਹੀ ਨਹੀਂ। ਪੋਥੀ ਗੀਤ ਕਵਿਤ ਕਿਛ, ਕੋਈ ਤਾਂ ਨਹੀਂ ਧਾਰਮਿਕ ਗਿਆਨ ਜਿਹੜਾ ਬਾਣੀ ਦਾ, ਉਹ ਕਦੇ ਆਪਣੇ ਕੰਨਾਂ ਤੇ ਧਰਿਆ ਹੀ ਨਹੀਂ, ਕੰਨਾਂ ਤੋਂ ਸੁਣਿਆ ਵੀ ਨਹੀਂ। ਪਰ ਐਸੇ ਬੰਦੇ ਨੂੰ ਵੀ ਜੇ ਕਿਤੇ ਮਿਹਰ ਹੋ ਜਾਵੇ, ਜਿਹਨੂੰ ਸਮਝ ਆ ਜਾਏ ਕਿ ਸਾਹਿਬੁ ਨਿਤਾਣਿਆ ਕਾ ਤਾਣੁ ਹੈ, ਉਹ ਸਦਾ ਲਈ ਆਇ ਨ ਜਾਇ ਥਿਰ ਸਦਾ, ਗੁਰ ਸ਼ਬਦੀ ਸੱਚ ਜਾਣ। ਅਗਰ ਇਹਨੂੰ ਸਮਝ ਆ ਜਾਏ ਤੇ ਉਸ ਨੂੰ ਵੀ ਅਗਰ ਚਿੱਤ ਆਵੈ ਉਸ ਪਾਰਬ੍ਰਹਮ ਤਾਂ ਨਿਮਖ ਸਿਮਰਤ ਤਰਿਆ। ਜੇ ਉਸ ਨੂੰ ਪਰਮਾਤਮਾ ਚਿੱਤ ਆ ਜਾਏ ਤੇ ਸੱਚੇ ਦਿਲੋਂ ਅਗਰ ਪਰਮਾਤਮਾ ਦਾ ਆਸਰਾ ਪਰਨਾ ਲੈ ਲਵੇ ਤੇ ਇੱਕ ਨਿਮਖ ਜਿਤਨੇ ਸਮੇਂ ਵਿੱਚ ਵੀ ਅਗਰ ਦਿਲੋਂ ਮਨੋਂ ਉਹਨੂੰ ਯਾਦ ਕਰੇ ਪਰਮਾਤਮਾ ਨੂੰ, ਤੇ ਇੱਕ ਨਿਮਖ ਸਿਮਰਤ ਤਰਿਆ, ਉਹ ਤਰ ਜਾਂਦਾ ਹੈ। ਇਹ ਨੇ ਜੀ ਪਹਿਲੇ ਚਾਰ ਬੰਦ, ਜਿਨ੍ਹਾਂ ਵਿੱਚ ਇਹ ਦੱਸਿਆ ਗਿਆ ਹੈ ਕਿ ਬੰਦਾ ਕਿਸੇ ਕਿਸਮ ਦੀ ਦੁੱਖ, ਕਲੇਸ਼, ਮੁਸੀਬਤ 'ਚ ਹੋਵੇ, ਕੋਈ ਆਸਰਾ ਪਰਨਾ ਨਾ ਰਵੇ, ਹਰ ਤਰ੍ਹਾਂ ਦੀ ਪਰੇਸ਼ਾਨੀਆਂ ਹੋਣ, ਉਸ ਸਮੇਂ ਅਗਰ ਪਰਮਾਤਮਾ ਦਾ ਆਸਰਾ ਲੈ ਲਵੀਆ ਜਾਏ ਤੇ ਉਹਨਾਂ ਦੁੱਖਾਂ ਦੀ ਨਿਵਰਤੀ ਹੋ ਜਾਂਦੀ ਹੈ, ਇਨਸਾਨ ਦੇ ਕਲੇਸ਼ ਮੁੱਕ ਜਾਂਦੇ ਨੇ। ਕਿਉਂਕਿ ਆਪੇ ਸ੍ਰਿਸ਼ਟ ਉਪਾਇੰਦਾ ਪਿਆਰਾ, ਕਰ ਸੂਰਜ ਚੰਦ ਚਾਨਾਣ। ਜਿਸ ਪਰਮਾਤਮਾ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ, ਚੰਨ ਸੂਰਜ ਪੈਦਾ ਕੀਤੇ ਨੇ, ਆਪ ਨਿਤਾਣਿਆ ਤਾਣ ਹੈ ਪਿਆਰਾ, ਆਪ ਨਿਮਾਣਿਆ ਮਾਨ। ਉਹੀ ਸਾਰਿਆਂ ਦਾ ਤਾਣ ਮਾਨ ਹੈ। ਆਪ ਦਇਆ ਕਰ ਰੱਖਦਾ ਪਿਆਰਾ, ਆਪੇ ਸੁਘੜ ਸੁਜਾਨ। ਆਪ ਦਇਆ ਕਰਕੇ ਜੀਵਨ ਦੀ ਰੱਖਿਆ ਕਰਦਾ ਹੈ ਤੇ ਉਹ ਬੜਾ ਸੁਘੜ ਹੈ, ਬੜਾ ਸੁਜਾਨ ਹੈ, ਸਿਆਣਾ ਹੈ, ਦਿਲ ਦੀਆਂ ਜਾਣਦਾ ਹੈ। ਨੀ ਧਣਿਆ ਧਨ, ਨੀ ਗੁਰਿਆ ਗੁਰ, ਨੀ ਮਾਣਿਆ ਤੂੰ ਮਾਨ।
ਅੰਧੁਲੈ ਮਾਨਕ ਗੁਰ ਪਕੜਿਆ, ਨਿਤਾਣਿਆ ਤੂੰ ਤਾਣ। ਨਿਆਸਰਿਆਂ ਦਾ ਵੀ ਪਰਮਾਤਮਾ ਤੂੰ ਆਸਰਾ ਹੈ। ਇਸ ਲਈ ਭਾਈ, ਉਹਦਾ ਆਸਰਾ ਅਗਰ ਬੰਦਾ ਲੈ ਲਵੇ, ਫਿਰ ਕੀ ਕਰਦਾ? ਉਹ ਮਿਹਰ ਕਰਦਾ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਉਹ ਔਖੀ ਘੜੀ ਆਉਣ ਨਹੀਂ ਦਿੰਦਾ। ਆਪਣਾ ਮੁੱਢ ਕਦੀਮਾਂ ਦਾ ਰਕਸ਼ਾ ਕਰਨ ਵਾਲਾ ਸੁਭਾਅ ਉਹ ਪਾਲਦਾ ਹੈ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਿਪਾਲੇ। ਉਹ ਹੱਥ ਦੇ ਕੇ ਮਾਨੋ ਰੱਖ ਲੈਂਦਾ ਹੈ, ਐਸਾ ਸਬੱਬ ਬਣਾਉਂਦਾ ਹੈ, ਐਸਾ ਜ਼ਰੀਆ ਬਣਾਉਂਦਾ ਹੈ ਕਿ ਉਹ ਦੁੱਖਾਂ ਦੀ ਨਿਵਰਤੀ ਹੋ ਜਾਂਦੀ ਹੈ ਔਰ ਸਾਸ ਸਾਸ ਪ੍ਰਤਿਪਾਲੇ, ਸਵਾਸ ਸਵਾਸ ਬੰਦੇ ਦੀ ਪ੍ਰਤਿਪਾਲਨਾ ਕਰਦਾ ਹੈ। ਇਸ ਲਈ ਗੁਰਬਾਣੀ ਵਿੱਚ ਵਾਰ-ਵਾਰ ਇਹ ਤਾਕੀਦ ਕੀਤੀ ਗਈ ਹੈ, ਮੇਰੇ ਮਨ ਆਸਾ ਕਰ ਜਗਦੀਸ਼ ਗੁਸਾਈ। ਅਗਰ ਆਸ ਕਰਨੀ ਤੇ ਇੱਕ ਜਗਦੀਸ਼ ਗੁਸਾਈ ਦੀ ਕਰ। ਜੋ ਬਿਨ ਹਰ ਆਸ ਅਵਰ ਕਾਹੂ ਕੀ ਕੀਜੈ, ਸਾ ਨਿਫਲ ਆਸ ਸਭ ਬਿਰਥੀ ਜਾਈ। ਇੱਕ ਪਰਮਾਤਮਾ ਦਾ ਆਸਰਾ ਛੱਡ ਕੇ ਜੇ ਦੁਨੀਆ ਦੇ ਆਸਰੇ ਲੱਭਦੇ ਫਿਰੀਏ, ਤਾਂ ਉਹ ਸਾਰੇ ਬੇਅਰਥ ਜਾਂਦੇ ਨੇ। ਜੇ ਮਨ ਚਿਤ ਆਸ ਰੱਖੇ ਹਰ ਊਪਰ, ਤਾਂ ਮਨ ਚਿੰਦੇ ਅਨੇਕ ਅਨੇਕ ਫਲ ਪਾਹੀ। ਜੇ ਕੇਵਲ ਇੱਕ ਪਰਮਾਤਮਾ ਦਾ ਆਸਰਾ, ਉਹਦੇ ਉੱਤੇ ਆਸ ਰੱਖੇਂ, ਤੇ ਤੂੰ ਆਪਣੇ ਮਨ ਵਿੱਚ ਚਿਤਵੇ ਫਲ ਪ੍ਰਾਪਤ ਕਰ ਸਕਦਾ, ਜੋ ਤੂੰ ਚਾਹੁੰਦਾ ਹੈ, ਉਹ ਪ੍ਰਾਪਤੀ ਕਰ ਸਕਦਾ ਹੈ। ਹਰ ਜਾਣੈ ਸਭ ਕਿਛ ਜੋ ਜੀਅ ਵਰਤੈ, ਸਭ ਘਾਲਿਆ ਕਿਸੈ ਕਾ, ਪ੍ਰਭ ਘਾਲਿਆ ਕਿਸਾ ਕਾ, ਇੱਕ ਤਿਲ ਨਾ ਗਵਾਈ। ਕਿਸੇ ਦੀ ਘਾਲ ਕਮਾਈ, ਸੱਚੇ ਦਿਲ ਦੀ ਮਿਹਨਤ ਇੱਕ ਤਿਲ ਵੀ ਗਵਾਉਂਦਾ ਨਹੀਂ, ਉਹ ਮਿਹਰ ਕਰਦਾ ਹੈ। ਹਰ ਤਿਸ ਕੀ ਆਸ ਕੀਜੈ ਮਨ ਮੇਰੇ, ਜੋ ਸਭ ਮੈਂ ਸੁਆਮੀ ਰਹਿਆ ਸਮਾਈ। ਜਿਹੜਾ ਸਾਰੇ ਵਿੱਚ ਸਮਾਇਆ, ਉਹਦੀ ਆਸ ਕੀਜੈ। ਅਗਰ ਕਿਸੇ ਬੰਦੇ ਕੋਲੋਂ ਵੀ ਅਸੀਂ ਕੋਈ ਉਮੀਦ ਚਾਹੁੰਦੇ ਹਾਂ, ਤਾਂ ਉਹਦੇ ਵਿੱਚ ਹੀ ਉਹ ਸਮਾਇਆ ਹੋਇਆ ਹੈ। ਉਹਦੇ ਅੰਦਰੋਂ ਉਹਨੂੰ ਪ੍ਰੇਰਨਾ ਦੇਗਾ ਬਈ ਇਹਦੀ ਮਦਦ ਕਰ, ਤਾਂ ਮਦਦ ਕਰੇਗਾ। ਜੇ ਰੱਬ ਦੀ ਮਿਹਰ ਦੇ ਅਸੀਂ ਪਾਤਰ ਨਹੀਂ ਬਣੇ, ਤੇ ਜਿਸ ਬੰਦੇ ਕੋਲ ਅਸੀਂ ਮਦਦ ਲੈਣ ਜਾਂਦੇ, ਉਹ ਵੀ ਅੱਗੋਂ ਮੁੱਕਰ ਜਾਏਗਾ, ਇਨਕਾਰ ਕਰ ਜਾਏਗਾ। ਤੇ ਜੇ ਪਰਮਾਤਮਾ ਨੇ ਮਿਹਰ ਕਰਨੀ ਹੋਵੇ, ਤਾਂ ਉਹ ਆਪੇ ਵੀ ਸਬੱਬ ਬਣਾ ਦਿੰਦਾ ਹੈ। ਜਿਨ੍ਹਾਂ ਕੰਮਾਂ ਦੇ ਸਿਰੇ ਚੜ੍ਹਨ ਦੀ ਸਾਨੂੰ ਉਮੀਦ ਹੀ ਨਹੀਂ ਹੁੰਦੀ, ਉਹ ਉਹਨਾਂ ਕੰਮਾਂ ਨੂੰ ਸਿਰੇ ਚਾੜ੍ਹਨ ਦੇ ਵੀ ਸਬੱਬ ਬਣਾ ਦਿੰਦਾ ਹੈ। ਇਸ ਲਈ ਭਾਈ, ਇਹ ਬੇਆਸਰਿਆਂ ਦੇ ਆਸਰੇ ਛੱਡ ਦੇ, ਉਸ ਪਰਮਾਤਮਾ ਦਾ ਆਸਰਾ ਲੈ, ਜੋ ਨਿਤਾਣਿਆਂ ਕਾ ਤਾਣ ਹੈ। ਜੋ ਦੀਸੈ ਮਾਇਆ ਮੋਹ ਕੁਟੁੰਬ ਸਭ, ਮਤ ਤਿਸ ਕੀ ਆਸ ਲਗ ਜਨਮ ਗਵਾਈ। ਜਿਹੜੇ ਆਪ ਦੁਨੀਆ ਮੋਹ ਮਾਇਆ ਵਿੱਚ ਲੱਗੇ ਹੈ, ਉਹਨਾਂ ਦੀ ਆਸ ਕਰਕੇ ਆਪਣਾ ਜਨਮ ਨਾ ਗਵਾਈਂ। ਇਨ ਕੈ ਕਿਛ ਹਾਥ ਨਹੀਂ, ਕਹਾ ਕਰੇ ਇਹ ਬਪੁੜੇ, ਇਨ ਕਾ ਵਾਹਿਆ ਕਿਛ ਨ ਵਸਾਈ। ਇਹਨਾਂ ਦੇ ਵੱਸ ਵਿੱਚ ਕੁਛ ਨਹੀਂ ਹੈ। ਤੇਰੇ ਕਿਸਮਤ ਵਿੱਚ ਸੁੱਖ ਹੋਏਗਾ ਤੇ ਤੈਨੂੰ ਮਿਲੇਗਾ। ਮੇਰੇ ਮਨ ਆਸ ਕਰ ਹਰ ਪ੍ਰੀਤਮ ਆਪਣੇ ਕੀ, ਜੋ ਤੁਝ ਤਾਰੈ ਤੇਰਾ ਕੁਟੁੰਬ ਸਭ ਛਡਾਈ। ਜਿਹੜਾ ਤੈਨੂੰ ਵੀ ਤਾਰ ਲੇਗਾ, ਤੇਰੇ ਸਾਰੇ ਕੁਟੁੰਬ ਦੀ ਰਾਖੀ ਕਰ ਲੇਗਾ। ਇਸ ਲਈ ਭਾਈ, ਉਸ ਇੱਕ ਪਰਮਾਤਮਾ ਆਸਰਾ ਤੱਕ, ਇਹ ਝੂਠੇ ਆਸਰੇ ਛੱਡ ਦੇ। ਜੋ ਕਿਛ ਆਸ ਅਵਰ ਕਰੇ ਪਰ ਮਿੱਤਰੀ, ਮਤ ਤੂੰ ਜਾਣੇ ਤੇਰਾ ਕਿਤੈ ਕੰਮ ਆਈ। ਇਹ ਆਸ ਪਰ ਮਿੱਤਰੀ ਭਾਉ ਦੂਜਾ ਹੈ, ਖਿਨ ਮੈਂ ਝੂਠ ਬਿਨਸ ਸਭ ਜਾਈ। ਮੇਰੇ ਮਨ ਆਸਾ ਕਰ ਹਰ ਪ੍ਰੀਤਮ ਸਾਚੇ ਕੀ, ਜੋ ਤੇਰਾ ਘਾਲਿਆ ਸਭ ਥਾਇ ਪਾਈ। ਜਿਨ੍ਹਾਂ ਦੋਸਤਾਂ ਮਿੱਤਰਾਂ ਤੋਂ ਤੂੰ ਆਸ ਲਾਈ ਬੈਠਾ ਨਾ ਭਾਈ, ਇਹ ਪਤਾ ਨਹੀਂ ਸਾਥ ਦੇਣਗੇ ਨਹੀਂ ਦੇਣਗੇ।
ਲੇਕਿਨ ਤੂੰ ਪਰਮਾਤਮਾ ਦਾ ਆਸਰਾ ਤੱਕ, ਉਹਦਾ ਆਸਰਾ ਤੱਕ, ਉਹ ਹਰ ਹਾਲਤ ਵਿੱਚ ਤੇਰੀ ਸਹਾਇਤਾ ਕਰੇਗਾ। ਤੋ ਅੱਜ ਅਸੀਂ ਇਹਨਾਂ ਪਹਿਲੇ ਚਾਰ ਬੰਦਾਂ ਵਿੱਚੋਂ ਇਹ ਗਿਆਨ ਲਿਆ ਹੈ ਕਿ ਬੰਦਾ ਔਖੀ ਘੜੀ ਵਿੱਚ ਉਸ ਪਰਮਾਤਮਾ ਨੂੰ ਯਾਦ ਕਰਦਾ ਰਹਿਣਾ ਚਾਹੀਦਾ ਹੈ, ਉਹ ਸਾਡੇ ਸਾਰੇ ਦੁੱਖ ਦਰਦ ਦੂਰ ਕਰ ਦਿੰਦਾ ਹੈ। ਅਗਲੇ ਚਾਰ ਬੰਦ ਕੁਝ ਦੂਜੀ ਤਰ੍ਹਾਂ ਦਾ ਉਪਦੇਸ਼ ਕਰਦੇ ਨੇ, ਉਹ ਕੱਲ੍ਹ ਅਸੀਂ ਵਿਚਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।